ਸਤਿ ਸ੍ਰੀ ਅਕਾਲ ਜੀ। ਹੋਰ ਯੂਵੀ, ਕਿਆ ਹਾਲ ਆ?
ਬਸ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿੱਧਰ ਲੱਗਿਆ?
ਬਸ MULTURE ਮਾਰਦੇ ਤੇ।
MULTURE ਮਾਰਦਾ ਹੈ। ਤੇ ਇੱਧਰ ਹੋ ਗਈ ਜੀਰੀ ਵੱਢ ਸਾਰੀ, ਹੈ ਨਾ?
ਹਾਂਜੀ।
ਹਾਂ, ਚੱਲ ਵਧੀਆ। ਉਧਰ ਮੈਂ ਬਣਾਈ ਸੀ ਵੀਡੀਓ, ਉਦੋਂ ਮੈਨੂੰ ਪਤਾ ਨਹੀਂ ਲੱਗਿਆ ਕਦ, ਸਵੇਰੇ ਜਲਦੀ ਵੱਢ ਲਈ।
ਹਾਂਜੀ।
ਮੈਂ ਫਿਰ ਲੇਟ ਹੋ ਗਿਆ ਆਉਂਦੇ ਆਉਂਦੇ।
ਅੱਛਾ ਜੀ।
ਹਾਂ, ਇਹ MULTURE ਨਾਲ ਕਿਆ ਹੁੰਦਾ ਇਹਨਾਂ?
ਇਹ ਜਿਵੇਂ ਜੁੰਡੇ ਖੜੇ ਤੇ।
ਹਾਂ।
ਇਹ ਉਹਦੀ ਪਰਾਲੀ ਨੂੰ ਬਰੀਕ ਕਰ ਦਿੰਦਾ, ਜਿਵੇਂ ਟੋਕਾ ਕਰ ਦਿੰਦਾ।
ਅੱਛਾ, ਆ ਜਿਹੜੇ ਆ ਉੱਪਰ ਉੱਪਰ ਨੂੰ ਹੋਏ ਵੇ ਹੁੰਦੇ ਜਿਵੇਂ, ਹਨਾ?
ਹਾਂਜੀ, ਜਿਹੜੇ ਜੁੰਡੇ ਖੜੇ ਹੁੰਦੇ ਆ।
ਹਾਂ ਹਾਂ, ਇਹ ਸਾਰੇ ਬਰੀਕ ਕਰ ਦਿੰਦਾ। ਠੀਕ ਆ, ਠੀਕ ਆ, ਠੀਕ ਆ।
ਵੈਸੇ ਤਾਂ ਗੰਨੇ ਗੁੰਨੇ ਦੇ ਖੇਤਾਂ 'ਚ ਮਾਰਨ ਨੂੰ ਹੁੰਦਾ ਇਹ।
ਅੱਛਾ।
ਜਾਂ ਫਿਰ ਜੇ ਸੁਪਰ ਸੀਡਰ ਨਾਲ ਕਣਕ ਕੁਣਕ ਬੀਜਣੀ ਉਹ ਤੇ ਪਹਿਲਾਂ।
ਉਹ ਤੋਂ ਪਹਿਲਾਂ।
ਉਹ ਤੋਂ ਬੜਾ ਮਾਰ ਦੇਵੇ।
ਅੱਛਾ ਅੱਛਾ, ਸਹੀ ਆ, ਸਹੀ ਆ। ਨਾ ਨਾ, ਠੀਕ ਆ, ਵਧੀਆ। ਮੈਂ ਦੇਖਿਆ ਪਹਿਲੀ ਵਾਰ ਇਹ, ਉਹ ਸੁਣਿਆ ਵੀ ਇਹ ਕਿਆ ਹੁੰਦਾ। ਮੈਂ ਕਿਹਾ ਦੇਖਾਂ, ਮੈਂ ਕਿਹਾ ਕਿਤੇ ਰੂਟਾਵੇਟਰ ਲਾਦਾ ਦੇਖਣ ਨੂੰ।
ਅੱਛਾ।
ਹਾਂ, ਕੋਈ ਨਹੀਂ, ਚਲਾ ਲਾ, ਮੈਂ ਬਣਾਉਣਾ ਇਹਦੀ ਵੀਡੀਓ। ਲਓ ਜੀ, ਮੈਂ ਦੇਖਿਆ ਅੱਜ ਪਹਿਲੀ ਵਾਰ MULTURE, ਤੇ ਮੈਂ ਪਹਿਲੀ ਵਾਰ ਇਹਨਾਂ ਚੀਜ਼ਾਂ 'ਚ ਵੜਿਆ ਹਾਂ ਤੇ ਮੈਨੂੰ ਇਹ ਚੀਜ਼ਾਂ ਦੀ ਨੌਲੇਜ ਘੱਟ ਆ। ਰੂਟਾਵੇਟਰ ਲੱਗਦਾ ਮੈਨੂੰ ਤਾਂ ਦੇਖਣ ਨੂੰ। ਹੁਣ ਮੈਨੂੰ ਪਤਾ ਲੱਗਿਆ ਵੀ ਇਹ ਉਹ ਚੀਜ਼ਾਂ ਭੰਨ ਦਿੰਦਾ ਜਿਹੜੀਆਂ ਆਹ ਗੱਠਾਂ ਜਿਹੀਆਂ ਹੁੰਦੀਆਂ, ਜਿਹੜੀਆਂ ਢੂੰਡਾਂ ਜਿਹੀਆਂ ਨਿਕਲੀਆਂ ਹੁੰਦੀਆਂ, ਉਹ ਭੰਨ ਦਿੰਦਾ ਇਹ। ਤੇ ਮੈਂ ਲੰਘਿਆ ਜਾਂਦਾ ਸੀ ਤਾਂ ਯੂਵੀ ਦੇਖਿਆ, ਮੈਂ ਕਿਹਾ ਚੱਲ ਯੂਵੀ ਲੱਗਿਆ ਹੋਇਆ, ਲੈ ਕੇ ਆਇਆ ਇਹ ਤੇ ਬਣਾਉਣ ਲੱਗਿਆ ਹੋਇਆ ਸੀ। ਹੁਣ ਆਹ ਦੇਖੋ, ਜਿਵੇਂ ਆਹ ਗੱਠਾਂ ਜਿਹੀਆਂ ਨਿਕਲੀਆਂ ਹੋਈਆਂ, ਜਿਵੇਂ ਉਹਦੀ ਜੜ੍ਹਾਂ ਜਿਹੀਆਂ ਹੁੰਦੀਆਂ, ਜਿਵੇਂ ਆਹ ਜੜ੍ਹਾਂ ਜਿਹੀਆਂ ਨਾ, ਫੋਕਸ ਨਹੀਂ ਹੁੰਦਾ। ਆਹ ਜੜ੍ਹਾਂ ਜਿਹੀਆਂ ਜਿਵੇਂ, ਤੇ ਆਹ ਕਲੀਨ ਆ। ਇੱਦਾਂ ਕਰ ਦਿੰਦਾ ਹੈ ਪਲੇਨ, ਪੱਧਰੀ। ਹੁਣ ਆਊਗਾ ਦੇਖਿਓ ਉਹਦੇ ਵਿੱਚ। ਹੁਣ ਆਹ ਜਿੰਨੇ ਵੀ ਹੈਗੇ ਆ, ਆਹ ਜਿੰਨੇ ਸਾਰੇ ਹੈਗੇ ਆ, ਦੇਖੋ ਇਹ ਪਲੇਨ ਹੋ ਜਾਣੇ ਜਿਹੜੇ ਜਿਹੜੇ ਜਿੰਨੇ ਵੀ ਮਤਲਬ ਗੱਠਾਂ ਜਿਹੀਆਂ ਲੱਗੀਆਂ ਹੋਈਆਂ, ਇਹ ਸਾਰੀਆਂ ਪਲੇਨ ਹੋ ਜਾਣੀਆਂ, ਐਨ ਪੱਧਰੀ ਹੋ ਜਾਣੀ। ਉਦੋਂ ਮੈਨੂੰ ਪ੍ਰਿੰਸ ਦਾ ਫੋਨ ਆਇਆ, ਕਹਿੰਦਾ ਆ ਜਾਓ। ਮੈਂ ਕਿਹਾ ਚੱਲ ਇੱਕ ਵਾਰ ਪਹਿਲਾਂ ਦੇਖਿਆ ਵੀਡੀਓ ਬਣਦੀ ਨਹੀਂ ਆ, ਚੱਲਦਾ, ਤੇ ਮੈਂ ਕਿਹਾ ਚੱਲ ਪਹਿਲਾਂ ਆਹ ਬਣਾ ਲੈਂਦੇ ਹਾਂ, ਮੌਕਾ ਕਿਉਂ ਛੱਡੀਏ।
ਤੇ ਆਹ ਦੇਖੋ, ਆਹ ਦੇਖੋ, ਐਂ ਕਰ ਦਿੰਦਾ ਇਹਦਾ ਪੱਧਰਾ। ਆਹ ਦੇਖੋ, ਉਹ ਜ਼ੂਮ ਤਾਂ ਘਟਾਇਆ ਵੀ ਫੋਕਸ ਨਹੀਂ ਹੋ ਰਿਹਾ ਸੀ। ਥੋੜ੍ਹੇ ਹੱਥ ਵੀਡੀਓ ਸਟੇਬਲ ਨਹੀਂ ਮਾੜੀ, ਐਡਜਸਟ ਕਰ ਲਿਓ, ਐਡਜਸਟ। ਇਹ ਚੀਜ਼ਾਂ ਦੀ ਜਿੱਦਾਂ ਜਿੱਦਾਂ ਰਹਿੰਦੇ ਬੰਦਾ, ਹੌਲੀ ਹੌਲੀ ਨੌਲੇਜ ਆਉਂਦੀ ਆ ਇਸ ਚੀਜ਼ਾਂ ਦੀ, ਹੈ ਨਾ। ਜਿਵੇਂ ਜਿਵੇਂ ਰਹੋਗੇ, ਹੁਣ ਪਿੰਡ 'ਚ ਰਹਿਣ ਲੱਗੇ ਆ ਤਾਂ ਹੁਣ ਚੀਜ਼ਾਂ ਦੀ ਨੌਲੇਜ ਆਈ ਆ ਹੌਲੀ ਹੌਲੀ। ਰੂਟਾਵੇਟਰ ਪਤਾ ਲੱਗਿਆ, MULTURE ਪਤਾ ਲੱਗਿਆ, ਸੁਪਰ ਸੀਡਰ ਪਤਾ ਲੱਗਿਆ, ਫਿਰ ਕਿਆ ਕਹਿੰਦੇ ਹੁੰਦੇ ਉਹਨੂੰ, ਹੋਰ ਕਿਆ ਹੁੰਦਾ ਇੱਕ, ਖਾਸਾ ਕੁਛ ਹੁੰਦਾ। ਚੀਜ਼ ਤਾਂ ਵਧੀਆ ਵੈਸੇ ਇਹ, ਐਨ ਪਲੇਨ ਹੋ ਜਾਂਦਾ ਇਹਦੇ ਵਿੱਚ। ਆਹ ਦੇਖੋ ਜਿਵੇਂ ਆਹ ਜਿੱਥੇ ਜਿੱਥੇ ਗੈਪ ਦਿਖਦਾ, ਮਤਲਬ ਜਿੱਥੇ ਜਿੱਥੇ ਖੜੀ ਦਿਖਦੀ ਉਹ ਬਾਕੀ ਜਗ੍ਹਾ, ਤੇ ਜਿੱਥੇ ਜਿੱਥੇ ਪਲੇਨ ਹੋ ਗਈ ਮਤਲਬ ਸਮਝ ਲਓ ਉੱਥੇ ਫਿਰ ਗਿਆ। ਚੀਜ਼ ਤਾਂ ਵਧੀਆ। इसको बोलते हैं MULTURE। ਬਸ ਆਹ ਇੱਕ ਗੇੜਾ ਮਾਰ ਲਵੇ, ਫਿਰ ਆਪਾਂ ਚੱਲਦੇ ਹਾਂ। ਹਾਂਜੀ, ਮੈਂ ਆ ਗਿਆ ਸੀਗਾ ਉੱਧਰੋਂ ਵੀਡੀਓ ਬਣਾ ਕੇ MULTURE ਦੀ, ਤੇ ਮੈਂ ਇੱਥੇ ਖੜਾ ਸੀਗਾ ਸੁੱਖੇ ਦੇ ਖੇਤਾਂ ਕੋਲ। ਜੀਰੀ ਬੜੀ ਮਤਲਬ ਆਲਮੋਸਟ ਰੈਡੀ ਆ, ਪਰ ਇੱਕ ਬਿਮਾਰੀ ਜਿਹੀਆਂ ਪਤਾ ਨਹੀਂ ਕਿਆ ਲੱਗੀਆਂ ਹੋਈਆਂ, ਆਹ ਕਾਲੀ ਕਾਲੀ ਜਿਹੀ ਹੋ ਗਈ ਜਿਵੇਂ। ਇਹ ਪਤਾ ਨਹੀਂ ਕਿਆ ਚੱਕਰ ਹੋਇਆ ਵਾ, ਇਹ ਕਈ ਜਗ੍ਹਾ ਹੋਈ ਵੀ ਆ।
ਇਹ ਮਤਲਬ ਕਈ ਜਗ੍ਹਾ ਕੋਈ ਕੋਈ ਬਿਮਾਰੀ ਆਈ ਆ, ਕਈ ਜਗ੍ਹਾ ਕੋਈ ਬਿਮਾਰੀ ਆਈ ਆ, ਕਿਤੇ ਹਲਦੀ ਵਾਲੀ ਬਿਮਾਰੀ ਆ ਗਈ, ਕਿਤੇ ਇੱਦਾਂ ਆ ਗਿਆ। ਇਹ ਪਤਾ ਨਹੀਂ ਕਿਆ ਚੱਕਰ ਆ ਹੁਣ, ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਇਹ ਕਿਉਂ ਕਾਲੀ ਕਾਲੀ, ਉਹਦੇ ਵਿੱਚ ਵੀ ਕਈ ਕਾਲੀਆਂ ਕਾਲੀਆਂ ਹੋਈਆਂ, ਬਹੁਤ ਜਗ੍ਹਾ ਹੋਈ ਵੀ ਆ, ਸੁੱਕਾ ਮਿਲਿਆ ਨਹੀਂ ਹੈਗਾ, ਵਿੱਚ ਬਹੁਤ ਕਾਲੀ ਹੋਈ ਵੀ ਆ। ਹਾਂ, ਆਹ ਦੇਖੋ ਵਿੱਚ ਆਹ ਕਾਲੀ ਕਾਲੀ ਦਿਖਦੀ, ਸਾਰੀ ਕਾਲੀ ਹੋਈ ਵੀ ਆ। ਇੱਕ ਮਿੰਟ, ਵਿੱਚ ਵੀ ਬਹੁਤ ਆ, ਕਈ ਜਗ੍ਹਾ ਕਾਲੀ ਕਾਲੀ ਦੂਰੋਂ ਦਿਖਦੀ ਆ, ਕੈਮਰੇ 'ਚ ਦਿਖਦੀ ਨਹੀਂ ਹੈਗੀ, ਦੂਰੋਂ ਦਿਖਦੀ ਉੱਦਾਂ। ਅਤੇ ਇਹ ਕੋਈ ਬਿਮਾਰੀ ਆ ਕਿਆ ਇਹ, ਕਿਉਂ ਹੋ ਗਈ ਇੱਦਾਂ? ਜਿਵੇਂ ਹਲਦੀ ਵਾਲਾ ਰੋਗ ਆਇਆ ਵਾ ਇੱਕ, ਉਹ ਅਲੱਗ ਆ, ਇਹ ਅਲੱਗ ਆ। ਐਤਕੀ ਜੀਰੀ ਤੋਂ ਕਈ ਜਗ੍ਹਾ 'ਤੇ ਕਈ ਬਿਮਾਰੀਆਂ ਆਈਆਂ ਕਿ ਮਤਲਬ ਜਿਹੜੇ ਦੇਖਦੇ ਆ ਉਹ ਦੱਸਣ ਜਰਾ ਵੀ ਇਹ ਕਿਆ ਕਿਉਂ ਹੋ ਰਹੀ ਆ, ਕਾਹਤੇ ਹੋ ਰਹੀ ਆ। ਅਤੇ ਉਹਨੇ ਵਢਾਈ ਵੀ ਨਹੀਂ ਹੈਗੀ ਸੁੱਕੇ ਨੇ, ਕੋਈ ਚੱਕਰ ਹੋਣਾ ਜਾਂ ਤਾਂ ਵੱਢੂਗਾ ਬਾਅਦ 'ਚ ਵੱਢੂਗਾ, ਜਾਂ ਫਿਰ ਟਾਈਮ ਨਹੀਂ ਲੱਗਦਾ ਹੋਣਾ, ਕਿਉਂਕਿ ਅੱਜ ਕੱਲ੍ਹ ਹੁਣ ਸੀਜ਼ਨ ਚੱਲ ਪਿਆ, ਹੁਣ ਕਬੈਨਾਂ ਵਾਲੇ ਟਾਈਮ ਨਹੀਂ ਹੁੰਦੇ। ਵੈਸੇ ਵੱਢਣ ਵਾਲੀ ਹੋਈ ਵੀ, ਪਿੱਛੇ ਤਾਂ ਪੀਲੀ ਹੋ ਗਈ, ਉਹ ਦੇਖੋ ਪਿੱਛੇ ਆਲਮੋਸਟ ਪੀਲੀ ਆ। ਚਲੋ ਇਹ ਵਾਲੀ ਬਿਮਾਰੀ ਮੈਂ ਕਈ ਜਣਿਆਂ ਨੇ ਦੇਖੀ ਆ।
ਮੱਕ ਦੀ ਕਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ। ਉਹ ਕਿੰਨਾ ਬੋਕ ਲਾ ਲਿਓ, ਕਿੰਨਾ ਜ਼ੋਰ ਲਾ ਲਿਓ, ਆ ਮੂਸੇ ਵਾਲਾ ਪੁੱਤਾ ਉਨਾ ਚੱਲੂਗਾ।
ਅੱਛਾ, ਗਾ ਫਿਰ ਗਾਣਾ।
ਆਏ ਆਏ ਸਿੱਧੂ ਮੂਸੇ ਵਾਲਾ ਆਏ। Fanboy, I'm a fanboy, I'm a fanboy.
ਚਾਬੀ ਦੇ ਵੀਰੇ, ਚਾਬੀ।
ਮੱਕ ਦੀ ਗਾਈ ਵਿੱਚ।
ਖਾ ਲਿਆ ਕੁਛ? ਹਾਂਜੀ ਹਾਂ।
I'm a fanboy.
ਗਾ ਗਾ।
ਚੌਲ ਲਿਆ ਲੰਪਾ ਕੇ ਦਹੀਂ ਖਾਂਦਾ ਨਹੀਂ।
ਗਾ।
ਓ।
ਸਿੱਧੂ ਮੂਸੇਵਾਲਾ, ਆਏ ਆਏ ਸਿੱਧੂ ਮੂਸੇਵਾਲਾ। ਆ ਮੈਂ ਅੱਕ ਦੀ ਗਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ। ਆ ਮੈਂ ਅੱਕ ਦੀ ਗਾਈ ਵਿੱਚ ਗੇੜੇ ਕੱਢਦਾ।
ਅਰੇ ਸਰਚ ਮਾਰੀ ਕੋਈ ਵਧੀਆ ਮੰਗਾਉਣੀ ਹੈ, ਖਰਾਬ ਹੋ ਗਈ।
ਉਹ ਮੈਂ ਅੱਕ ਦੀ ਗਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ।
ਮਸ਼ੀਨ ਅੱਗੇ ਵੀ ਕਰ, ਅੱਗੇ ਵੀ ਵੱਧ,
ਉਹ ਮੈਂ ਅੱਕ ਦੀ ਗਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ।
ਅੱਗੇ ਵੀ ਵੱਧ।
ਉਹ ਮੈਂ ਅੱਕ ਦੀ ਗਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ।
ਇੱਕ ਜਗ੍ਹਾ ਤੇ ਅੱਗੇ ਵੀ ਵੱਧ।
ਆ ਉਹ ਚਾਹੇ ਕਿੰਨਾ ਜ਼ੋਰ ਲਾ ਲਿਓ, ਕਿੰਨਾ ਬੋਕ ਲਾ ਲਿਓ, ਬੜਾ ਮੁੱਛੇ ਵਾਲਾ ਪੁੱਤ ਦਾ ਉਹਨਾਂ ਚੱਲੂ।
ਬੋਕ। ਬਸ ਇੰਨਾ ਕੀ ਕਹਿਣਾ? ਠੀਕ ਆ। ਥਾਪੀ ਮਾਰ ਦੇ ਫਿਰ ਸਿੱਧੂ ਮੂਸੇਵਾਲਾ।
ਹੈ।
ਥਾਪੀ ਦਾ ਮਾਰ ਦੇ ਫਿਰ।
ਥਾਪੀ ਮਾਰ ਕੇ ਦਿਖਾ ਕਿਵੇਂ ਮਾਰਦਾ।
ਐ।